ਕਿਹੜੀ ਬਦਮਾਸ਼ੀ?
ਮੈਂ ਤੇ ਤੁਸੀਂ ਬਦਮਾਸ਼ੀ ਕਰਦੇ ਪਏ ਹੋ।
ਫਿਰ ਏਦਾਂ ਧੱਕਾ ਵੀ ਨਹੀਂ ਚੱਲਣਾ ਵੀ ਤੁਸੀਂ ਇੱਕ ਲੇਡੀ ਨੂੰ ਜਲੀਲ ਕਰੋ ਚਾਰ ਵਾਰੀ।
ਮੈਂ ਮੇਰੀ ਸੁਣ, ਮੇਰੀ ਗੱਲ ਸੁਣ ਲੈ ਮੇਰੀ ਸਾਨੀ। ਮੈਂ ਤੈਨੂੰ ਹੁਣ ਲਾਸਟ ਵਾਰ ਕਹਿ ਰਿਹਾ ਤੈਨੂੰ ਮੈਂ ਤੈਨੂੰ ਹੁਣ ਕਹਿ ਰਿਹਾ ਤੈਨੂੰ ਮੈਂ ਬੰਦਿਆਂ ਵਾਂਗੂ ਗੱਲ ਕਰਦਾ।
ਮੇਰੀ ਗੱਲ ਸੁਣ ਲਓ। ਨਹੀਂ, ਔਖੇ ਨਾ ਹੋ, ਮੈਂ ਪਿਆਰ ਨਾਲ ਗੱਲ, ਮੈਂ ਵੀ ਕਹਿ ਰਿਹਾ, ਮੈਂ ਵੀ ਕਹਿ ਰਿਹਾ, ਪਿਆਰ ਨਾਲ ਗੱਲ ਕਰੋ।
ਮੈਂ ਤੇਰੀ ਕੰਪਲੇਂਟ ਲੈ ਲਈ ਹੈ ਐਵੇਂ।
ਮੈਂ ਵੀ ਬੰਦਿਆਂ ਵਾਂਗੂ ਗੱਲ ਕਰਦਾ। ਬਸ ਠੀਕ ਆ, ਮੇਰੀ ਕੰਪਲੇਂਟ ਨਹੀਂ, ਇਹਨਾਂ ਦੀ ਗਰੀਬ ਬੰਦਿਆਂ ਦੀ ਕੰਪਲੇਂਟ ਆ।
ਤੈਨੂੰ ਮੈਂ ਲਾਸਟ ਕਹਤਾ ਹੁਣ, ਤੇਰੀ ਮੈਂ ਕੰਪਲੇਂਟ ਲੈ ਲਈ ਹੈ।
ਉਹ ਗਰੀਬ ਬੰਦਿਆਂ ਦੀ ਕੰਪਲੇਂਟ ਆ, ਗਰੀਬ ਬੰਦਿਆਂ ਦੀ ਕੰਪਲੇਂਟ ਆ।
ਮੈਂ ਜਿਹੜਾ ਹੁਣ ਤੈਨੂੰ ਕਹਿੰਦਾ, ਮੈਂ ਹੁਣ ਤੈਨੂੰ ਬਹੁਤੀ ਹਵਾ ਕਰਨੀ ਛੱਡ ਦੇ ਹੁਣ, ਠੀਕ ਹੈ?
ਮੈਂ ਕੋਈ ਹਵਾ ਨਹੀਂ ਕਰਦਾ।
ਕੰਪਲੇਂਟ ਲੈ ਲਈ ਹੈ, that's all.
ਬਸ ਠੀਕ ਆ ਫਿਰ, ਬਸ ਠੀਕ ਆ ਫਿਰ।
ਜਾਓ, ਮੈਂ ਬੁਲਾਉਂਦਾ
ਨਹੀਂ, ਮੈਂ ਫਿਰ ਅਸੀਂ ਚੱਲੇ ਆ, ਕੰਪਲੇਂਟ ਦੇਣ ਨੂੰ ਹੀ ਖੜੇ ਸੀ।
ਭਾਈ ਤੇ ਕੰਪਲੇਂਟ ਦੇ ਦਈਏ ਨਾ,
ਫਿਰ ਚੱਲੇ ਆ,
ਓ ਸਰ, ਆਪਾਂ
ਜਾਓ ਜਾਓ, ਮੈਂ ਬੁਲਾ ਲਾ ਜਦੋਂ ਆ ਗਏ।
ਫਿਰ ਚੱਲੇ ਆ, ਫਿਰ ਚੱਲੇ ਆ, ਫਿਰ ਚੱਲੇ ਜਾਂਦੇ ਆ
ਇੰਚਾਰਜ ਸਾਹਿਬ।
ਮੈਂ ਤੈਨੂੰ ਸੈਂਟਰ ਸਾਹਿਬ ਇਹੀ ਗੱਲ ਕਰਦਾ, ਹਰ ਚੀਜ਼ ਦੀ ਲਿਮਟ ਹੁੰਦੀ ਹੈ, ਲਿਮਟ ਤੋਂ ਠੀਕ ਹੈ।
ਭਾਈ। ਉਹ ਮੈਂ ਜਾ ਰਿਹਾ, ਤੁਸੀਂ ਜਾਓਗੇ ਤਾਂ। ਉਹ ਮੈਂ ਕੋਈ ਲਿਮਟ ਕ੍ਰਾਸ ਨਹੀਂ ਕੀਤੀ। ਲੇਡੀ ਨੂੰ ਚਾਰ ਵਾਰੀ ਬਾਹਰ ਕੱਢ ਕੇ ਨਾ ਤੁਸੀਂ ਲਿਮਟ ਕ੍ਰਾਸ ਕੀਤੀ ਆ।
ਮੈਂ ਜਿਹੜੀ ਤੈਨੂੰ ਗੱਲ, ਤੁਹਾਨੂੰ ਮੈਂ ਹੁਣ ਸਾਫ਼ ਗੱਲ ਦੱਸਤੀ ਹੈ, ਤੈਨੂੰ ਸਾਫ਼ ਗੱਲ ਦੱਸਤੀ ਹੈ।
ਠੀਕ ਆ ਯਾਰ, ਉੱਚੀ ਬੋਲ ਕੇ ਕੁਛ ਹੋ ਜੂ?
ਮੈਂ ਤੇ ਤੈਨੂੰ ਮੈਂ ਗੱਲ ਦੱਸਦਾ ਪਿਆ, ਮੈਂ ਉੱਚੀ ਨਹੀਂ ਬੋਲਦਾ।
ਨਹੀਂ, ਉੱਚੀ ਬੋਲ ਕੇ ਕੁਛ ਹੋ ਜੂ? ਮੈਂ ਚੋਰ ਆ? ਮੈਂ ਚੋਰ ਆ?
ਮੈਂ ਤੈਨੂੰ ਕਹਿੰਦਾ ਤੇਰੀ ਦਰਖਾਸਤ ਲੈ ਲਈ ਹੈ, that's all.
ਮੈਂ ਚੋਰ ਆ? ਨਹੀਂ, ਮੈਂ ਚੋਰ ਆ? ਮੈਂ ਇੱਕ ਮਹੱਲੇ ਦਾ ਮੋਹਤਬਰ ਬੰਦਾ, ਤੂੰ ਯਾਰ ਕਿੱਦਾਂ ਬੋਲਦਾ?
ਮੈਂ ਤੈਨੂੰ ਮੋਹਤਰ ਮੈਂ ਹੀ ਦੇਦਾ, ਮੈਂ ਚੌਕੀਦਾਰ ਇੱਥੇ ਹੈਂ?
ਤੇ ਮੈਂ ਕੀ ਆ? ਮੈਂ ਚੌਂਕੀਦਾਰ ਆ?
ਮੈਂ ਤੈਨੂੰ ਹੁਣ ਲਾਸ਼ ਕਹਿਤਾ ਤੈਨੂੰ ਮਾਰਨਾ ਹੈ।
ਉਹ ਮੈਂ ਜਾ ਰਿਹਾ ਫਿਰ, ਤੈਨੂੰ ਮੈਂ ਕੁਛ ਕਹਿ ਰਿਹਾ?
ਤੈਨੂੰ ਮੈਂ ਹੁਣ ਦੇਖਿਆ ਤੂੰ ਹਵਾ ਹੋਲੀ ਕਰੀ ਜਾਂਦਾ ਹੈ।
ਓ ਇੰਚਾਰਜ ਸਾਹਿਬ।
ਤੇਰਾ ਦਿਮਾਗ ਖਰਾਬ ਕਿਤੇ ਤੇਰਾ। ਇੱਕ ਮਿੰਟ, ਤੇਰੇ ਵਰਗੇ ਮੈਂ ਬਹੁਤ ਦੇਖੇ ਨੇ ਇੱਥੇ। ਭਾਈ ਮਾਰ ਮਾਰ ਸੀੜ ਕੱਢ ਦੂੰਗਾ ਮੈਂ।
ਆਏ ਸੀਗੇ, ਮੈਂ ਉਹਨੂੰ ਦੱਸਿਆ ਸੀ ਕਿਉਂਕਿ ਉਹ ਦਰਖਾਸਤ ਦੇ ਕੇ ਸੀ, ਦਰਖਾਸਤ ਦੇ ਕੇ ਜਿਹੜੀ ਪਾਰਟੀ ਦਰਖਾਸਤ ਵਾਪਸ ਲੈ ਗਈ ਸੀਗੀ। ਮੈਂ ਤੇ ਅਗਰ ਮੇਰੇ ਕੋਲ ਦਰਖਾਸਤ ਹੁੰਦੀ ਹੈ, ਮੈਂ ਤਾਂ ਦਰਖਾਸਤ ਦੇ ਅਕੋਰਡਿੰਗ ਗੱਲ ਕਰਨੀ। ਜੋ ਦਰਖਾਸਤ ਹੀ ਕਹਿੰਦੇ ਅਸੀਂ ਦਰਖਾਸਤ ਨਹੀਂ ਦੇਣੀ, ਉਹ ਦਰਖਾਸਤ ਵਾਪਸ ਲੈ ਗਏ ਨੇ। ਉਹਦੇ ਵਿੱਚ ਤਾਂ ਫਿਰ ਗੱਲ ਕਰ, ਉਹ ਦੁਬਾਰਾ ਫਿਰ ਲੈ ਕੇ ਨਾਲ ਆਇਆ ਸੈਣੀ, ਉਹ ਕਹਿੰਦਾ ਇਹ ਦਰਖਾਸਤ ਨਹੀਂ। ਮੈਂ ਕਿਹਾ ਦਰਖਾਸਤ ਪਹਿਲਾਂ ਵੀ ਦਰਖਾਸਤ ਦਿੱਤੀ, ਵਾਪਸ ਲੈ ਗਏ ਸੀਗੇ। ਅਤੇ ਦਰਖਾਸਤ ਦੇ ਦਰਖਾਸਤ ਅਸੀਂ ਦੂਜੀ ਪਾਰਟੀ ਨੂੰ, ਆਖਰ ਜਦੋਂ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਨੂੰ ਪੱਖ ਸੁਣਨਾ ਹੁੰਦਾ ਉਹਦਾ, ਉਹਨੂੰ ਕਾਲ ਵੀ ਕਰਨੀ ਹੁੰਦੀ ਹੈ। ਇਹ 5 ਮਿੰਟਾਂ ਵਿੱਚ ਤਾਂ ਨਹੀਂ, ਜਲਦੀ ਨਹੀਂ ਜਲਦੀ ਤਾਂ ਨਹੀਂ ਆ ਜਾਵੇ, ਹੁਣੇ ਬੁਲਾਓ ਜੀ।
ਬਿਲਕੁਲ ਜੀ।
ਉਹਨੂੰ ਆਹੀ ਗੱਲ ਕਹੀ ਹੈ ਵੀ ਦਰਖਾਸਤ ਤੇਰੀ ਦੇਣੀ ਹੈ, ਦਰਖਾਸਤ ਦੇ ਦੇ, ਪਹਿਲਾਂ ਵੀ ਤੇਰੀ ਦਰਖਾਸਤ ਲੈ ਲਈ ਸੀਗੀ। ਅੱਜ 10 ਨੰਬਰ ਮੈਂ ਟੈਲੀਫੋਨ ਨੰਬਰ ਇਹਨਾਂ ਨੂੰ ਬੁਲਾਉਣ ਵਾਸਤੇ ਲਿਖੇ ਸੀ ਉਦੋਂ।
ਓਕੇ।
ਉਹ ਕਹਿੰਦੇ ਨਹੀਂ ਜੀ ਅਸੀਂ ਹੁਣ ਧਰਨਾ ਲਾਉਣਾ। ਮੈਂ ਕਿਹਾ ਧਰਨਾ ਫਿਰ ਇਹ ਧਰਨਾ ਹਰ ਚੀਜ਼ ਧਰਨੇ ਨਾਲ ਹੀ ਇਕੱਠੀ, ਘੱਟੋ ਘੱਟ ਕੋਈ ਕੰਪਲੇਂਟ ਦਿੰਦਾ ਆਪਾਂ ਦੂਜੀ ਪਾਰਟੀ ਦਾ ਪੱਖ ਸੁਣਨਾ ਸਾਡੇ ਲਈ ਜ਼ਰੂਰੀ ਹੈ, ਕੀ ਸੱਚਾਈ ਹੈ।
ਹੂੰ।
ਅਗਰ ਤੁਸੀਂ ਦਰਖਾਸਤ ਵੀ ਤੁਹਾਡੀ ਸੱਚਾਈ ਹੋਊਗੀ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ, ਪਰ ਜੇ ਉਹ ਕਹੇ ਹੁਣੇ ਕਾਰਵਾਈ ਕਰੋ, ਇਸ ਤਰ੍ਹਾਂ ਨਹੀਂ ਹੁੰਦਾ।
ਹੂੰ।
ਕਿਉਂ
ਕੀ ਲੱਗਦਾ ਹੈ ਕਿ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ ਦੋਨੇ ਧਿਰਾਂ ਦੀ?
ਇਹਨਾਂ ਦੀ ਜੋ ਇਹਨਾਂ ਐਕਚੁਅਲੀ ਕੀ ਹੈ ਮੇਨ, ਜੋ ਹੁਣ ਮੈਨੂੰ ਪਤਾ ਲੱਗਿਆ, ਮੈਂ ਟੈਲੀਫੋਨ 'ਤੇ ਜਸਪਾਲ ਸਿੰਘ ਨੂੰ ਕਾਲ ਕੀਤੀ ਸੀ ਵੀ ਭਾਈ ਆ ਕੇ ਦਰਖਾਸਤ ਸਾਨੂੰ ਬੁਲਾਓ।
ਹੂੰ।
ਉਹ ਵੀ ਕਾਰਨ ਕੀ, ਉਹਨੇ ਮੈਨੂੰ ਬਰਬਰੀ ਦੱਸਿਆ ਵੀ ਇਹ ਇਸ ਤਰ੍ਹਾਂ ਕਰਕੇ ਜਿਹੜੀ ਰੇਖਾ ਰਾਣੀ ਹੈ, ਇਹ ਇੱਥੇ ਲਿਆ ਕੇ ਫੀਡ ਕੁੱਤੇ ਸਾਰੀ ਗਲੀ ਦੇ ਕੁੱਤੇ ਕੱਟਦੇ ਨੇ, 35-40 ਕੁੱਤੇ ਇਕੱਠੇ ਕਰ ਲੈਂਦੀ ਹੈ।
ਹੂੰ।
ਅਤੇ ਕੁੱਤੇ ਮੇਰੇ ਫਾਦਰ ਨੂੰ ਪਿਛਲੀ ਕੱਟਿਆ, ਅਜੇ ਇੰਜੈਕਸ਼ਨ ਪੰਜਵਾਂ ਇੰਜੈਕਸ਼ਨ ਉਹਦੇ ਲੱਗਿਆ, ਮੇਰੇ ਫਾਦਰ ਨੂੰ ਕੱਟਤਾ ਸੀ ਕੁੱਤਿਆਂ ਦਾ। ਅਸੀਂ ਇਹਨੂੰ ਇਹੀ ਕਹਿੰਦੇ ਵੀ ਜੇ ਕੁੱਤੇ ਨੂੰ ਫੀਡ ਗਲੀ ਵਿੱਚ ਨਾ ਪਾਣੀ ਸਾਈਡ 'ਤੇ ਪਾ ਦੇ, ਇੱਥੇ ਕੁੱਤੇ ਜਵਾਕ ਨਿਕਲੇ, ਜਵਾਕਾਂ ਨੂੰ ਕੁੱਤੇ ਪੈਂਦੇ ਨੇ।
ਹੂੰ। ਹੂੰ।
ਇਹਨਾਂ ਅਸਲ ਕੀ ਇਹਨਾਂ ਦਾ ਮੇਨ ਜੋ ਦੇਖਿਆ, ਇਹਨਾਂ ਦਾ ਆਪਸੀ ਵਿਚਾਰ ਇੱਕ ਦੂਜੇ ਨਾਲ ਵਿਚਾਰ ਮਤਭੇਦ ਨੇ, ਉਹ ਮਤਭੇਦ ਲੈ ਕੇ ਇੱਕ ਦੂਜੇ 'ਤੇ ਆਹ ਚੀਜ਼ਾਂ ਕਰਦੇ ਨੇ।
ਹੂੰ।